ਬੀਅਰ ਨੂੰ ਲੈ ਕੇ ਨਾ ਇੱਕ ਚੀਜ਼ ਕਾਫੀ ਜ਼ਿਆਦਾ ਕਹੀ ਜਾਂਦੀ, ਕਹਿੰਦੀ ਇਹ ਸਰੀਰ ਨੂੰ ਠੰਡਾ ਰੱਖਦੀ ਹੈ ਤੇ ਗਰਮੀਆਂ ਦੇ ਵਿੱਚ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ।
ਬਿਲਕੁਲ ਨਹੀਂ ਕਰਨੀ ਚਾਹੀਦੀ।
ਇੱਕ ਮੈਮ, ਸਾਡੇ ਮੁੰਡੇ ਕੁੜੀਆਂ 'ਚ ਇਹ ਚੀਜ਼ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਵੀ ਇੱਕ ਲੈਵਲ ਆਫ ਸਟੇਟਸ ਗਿਣਿਆ ਜਾਂਦਾ ਹੈ ਜੇ ਕੋਈ ਅਲਕੋਹਲ ਵਗੈਰਾ ਲੈਂਦਾ ਹੈ। ਇਹਦਾ ਫਾਇਦਾ ਹੁੰਦਾ ਹੈ ਜਾਂ ਨੁਕਸਾਨ ਆ?
ਨਸ਼ੇ ਕਦੇ ਵੀ ਕਿਸੇ ਨੂੰ ਕੋਈ ਫਾਇਦਾ ਨਹੀਂ ਦਿੰਦੇ। ਇਹ ਨਸ਼ਾ ਹੀ ਹੈ, ਇਹਦਾ ਕੋਈ ਫਾਇਦਾ ਨਹੀਂ ਹੈ। ਤੇ it's better ਅਗਰ ਤੁਹਾਡੇ ਫਰੈਂਡਸ ਡਰਿੰਕ ਲੈ ਰਹੇ ਆ ਤੇ ਤੁਸੀਂ ਉਹਨਾਂ ਦੇ ਨਾਲ ਕੰਪਨੀ ਕਰਨ ਨੂੰ ਲਾਈਮ ਵਾਟਰ ਲੈ ਸਕਦੇ ਹੋ ਜਾਂ ਤੁਸੀਂ ਕੋਕ ਪੀ ਲਓ ਇਹਦੇ ਤੋਂ better, but alcohol is dangerous to health. Young age ਤੁਹਾਨੂੰ ਨਹੀਂ ਪਤਾ ਚੱਲਦਾ, ਬਟ ਮੈਂ ਦੇਖਿਆ ਬਹੁਤ ਸਾਰੇ ਪੇਸ਼ੈਂਟਸ ਓਲਡ ਏਜ 'ਚ ਜਾ ਕੇ ਉਹਨਾਂ ਨੂੰ ਐਲਕੋਹਲ ਨਾਲ ਬਹੁਤ ਪ੍ਰੋਬਲਮਸ ਆਉਂਦੀ ਹੈ, ਜਿਵੇਂ ਕਿ ਫੈਟੀ ਲੀਵਰ। ਸੋ ਇਹਨੂੰ ਅਰਲੀ ਏਜ ਤੇ ਕੰਟਰੋਲ ਕਰ ਲੈਣਾ ਚਾਹੀਦਾ ਹੈ। ਅਸੀਂ ਸ਼ੁਰੂ ਕਰਦੇ ਹਾਂ ਹਫਤੇ 'ਚ ਇੱਕ ਦਿਨ ਤੋਂ, ਬਟ ਉਹ ਵੱਧਦਾ ਵੱਧਦਾ ਰੋਜ਼ ਹੋ ਜਾਂਦਾ ਹੈ। ਹਰ ਪਾਰਟੀ ਤੇ ਸ਼ੁਰੂ, ਪਾਰਟੀ ਤੋਂ ਸ਼ੁਰੂ ਹੁੰਦਾ ਹੈ, ਪਰ ਉਹ ਵੱਧਦਾ ਹੋਇਆ ਤੁਹਾਨੂੰ ਆਦਤ ਪੈ ਜਾਂਦੀ ਹੈ, ਤੁਹਾਨੂੰ ਪਤਾ ਨਹੀਂ ਚੱਲਦਾ। It's just like drugs.
ਸਰਦੀਆਂ ਦੇ ਵਿੱਚ ਕਹਿੰਦੇ ਤਾਂ ਠੰਡ ਦੀ ਦਵਾਈ ਹੈ, ਤਾਂ ਪੀਣੀ ਚਾਹੀਦੀ ਹੈ।
ਹਾਂ, ਬਿਲਕੁਲ। ਜਿਵੇਂ ਨਸ਼ੇ ਕਦੀ ਵੀ ਕੋਈ ਵੀ ਅੱਛਾ ਨਹੀਂ ਹੈ। ਇਸ ਤੋਂ ਅੱਛਾ ਤੁਸੀਂ ਗਰਮ ਪਾਣੀ ਪੀ ਲਓ ਅਗਰ ਤੁਹਾਨੂੰ ਠੰਡ ਜ਼ਿਆਦਾ ਲੱਗ ਰਹੀ ਹੈ, ਕਾਹਵਾ ਪੀ ਲਓ, ਹਰਬਲ ਟੀਜ਼ ਲੈ ਲਓ, ਪਰ ਇਹਨੂੰ ਪੀਣ ਦਾ ਕੋਈ ਫਾਇਦਾ ਨਹੀਂ ਹੈ। ਪਰ ਬੱਚੇ ਨਹੀਂ ਸਮਝਦੇ, I am sure, ਕਿਉਂਕਿ ਉਹਨਾਂ ਨੂੰ ਪੀਅਰ ਪ੍ਰੈਸ਼ਰ ਇੰਨਾ ਹੁੰਦਾ ਹੈ, ਸਾਰੇ ਫਰੈਂਡਸ ਪੀ ਰਹੇ ਹੈ, ਮੈਂ ਆਊਟਡੇਟਿਡ ਫੀਲ ਕਰ ਰਿਹਾ। ਪੀਅਰ ਪ੍ਰੈਸ਼ਰ ਦੇ ਨਾਲ ਉਹ ਬੱਚੇ ਪੀਣਾ ਸ਼ੁਰੂ ਕਰ ਦਿੰਦੇ ਹੈ, ਬਟ ਇਹ ਡਰੱਗ ਹੀ ਹੈ। It's a kind of drug only. ਇੱਕ ਵਾਰੀ ਤੁਸੀਂ ਸ਼ੁਰੂ ਕਰ ਦਿੰਦੇ ਹੋ, ਫਿਰ ਤੁਸੀਂ ਨਹੀਂ ਛੋੜ ਸਕਦੇ, ਚਾਹੇ ਇਹਦਾ ਕੋਈ ਟੇਸਟ ਨਹੀਂ ਆਂਦਾ ਕਿਸੇ ਨੂੰ। ਪਹਿਲੀ ਵਾਰੀ ਜੋ ਵੀ ਪੀਂਦਾ, ਕਹਿਣਗੇ ਬਹੁਤ ਕੜਵੀ ਹੈ, ਕਦੀ ਨਹੀਂ ਪੀਆਂਗਾ।
ਇੱਕ ਇਹ ਵੀ ਚੀਜ਼ ਕਹੀ ਜਾਂਦੀ ਹੈ, ਕਹਿੰਦੇ ਵੀ ਚਲੋ ਜੇ ਅਸੀਂ ਸ਼ਰਾਬ ਨਹੀਂ ਨਾ ਪੀਂਦੇ, ਕੁਝ ਮੁੰਡੇ ਕਹਿੰਦੇ ਅਸੀਂ ਤਾਂ ਮਾੜੀ ਜਿਹੀ ਅਫੀਮ ਖਾਂਦੇ ਹਾਂ, ਅਫੀਮ ਖਾਣਾ ਤਾਂ ਸਰੀਰ ਤੰਦਰੁਸਤ ਰਹਿੰਦਾ। ਸੱਚ ਹੈ?
ਨਹੀਂ, ਬਿਲਕੁਲ ਸੱਚ ਨਹੀਂ ਹੈ। ਇਹਨਾਂ ਚੀਜ਼ਾਂ ਦੇ ਤੁਹਾਨੂੰ ਕਿੰਨੇ ਸਾਈਡ ਇਫੈਕਟਸ ਹੈ ਡਰੱਗਸ ਦੇ। ਅੱਜ ਕੱਲ੍ਹ ਗੂਗਲ ਸਭ ਦੇ ਕੋਲ ਹੈ, ਸਭ ਪੜ੍ਹਦੇ ਹੈ, ਸਭ ਸੁਣਦੇ ਹੈ, ਪਰ ਫਿਰ ਵੀ ਸਭ ਖਾਂਦੇ ਆ, ਕਿਉਂਕਿ ਇਹ ਨਸ਼ੇ ਤੁਹਾਨੂੰ ਖਾ ਜਾਂਦੇ ਆ। ਤੁਸੀਂ ਇਹ ਨਸ਼ੇ ਨਹੀਂ ਖਾ ਰਹੇ ਹੋ, ਨਸ਼ੇ ਤੁਹਾਨੂੰ ਖਾ ਰਹੇ ਆ। ਤੇ it's better ਕਿ ਰਾਈਟ ਟਾਈਮ ਤੇ ਤੁਸੀਂ ਸਮਝ ਕੇ ਆਪਣੇ ਸਰੀਰ ਦਾ ਧਿਆਨ ਰੱਖੋ, ਹੈਲਦੀ ਲਾਈਫ ਸਟਾਈਲ ਵੱਲ ਜਾਓ। ਬॉयਜ਼ ਦੇ ਵਿੱਚ ਬਹੁਤ ਐਨਰਜੀਜ਼ ਹੁੰਦੀ ਹੈ, ਤੁਸੀਂ ਜਿਮ ਕਰੋ, ਜ਼ਿਆਦਾ ਵਰਕਆਊਟ ਕਰੋ, ਹੈਲਦੀ ਡਰਿੰਕਸ ਲਓ, ਪ੍ਰੋਟੀਨ ਜ਼ਿਆਦਾ ਇਨਟੇਕ ਕਰੋ ਆਪਣੀ ਡਾਈਟ ਦੇ ਵਿੱਚ, ਤਾਂ ਕਿ ਤੁਸੀਂ ਹੈਲਦੀ ਤੇ ਫਿਟ ਰਹੋ। ਅਗਲੀ ਜਨਰੇਸ਼ਨ, ਸਾਨੂੰ ਹੈਲਦੀ ਜਨਰੇਸ਼ਨ ਚਾਹੀਦੀ ਹੈ, ਨਾ ਕਿ ਡਰੱਗ ਐਡਿਕਟ ਜਨਰੇਸ਼ਨ ਚਾਹੀਦੀ ਹੈ।
ਅਫੀਮ ਸਿਹਤ ਲਈ ਯਾਨੀ ਕਿ ਹਾਨੀਕਾਰਕ ਹੈ?
ਬਿਲਕੁਲ ਹਾਨੀਕਾਰਕ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਸਿਹਤ ਲਈ ਫਾਇਦੇਮੰਦ ਕਦੀ ਵੀ ਨਹੀਂ ਹੁੰਦਾ।
ਕੀ ਅਫੀਮ ਕਿਸੇ ਬੋਡੀ ਦੇ ਪਾਰਟਿਕੂਲਰ ਪਾਰਟ ਦੇ ਉੱਤੇ ਟਾਰਗੇਟ ਕਰਦੀ ਹੈ?
ਸਾਰੀ ਬਾਡੀ ਦੇ ਉੱਪਰ ਤੁਹਾਡਾ ਲਿਵਰ ਖਰਾਬ ਹੋ ਜਾਂਦਾ ਹੈ। ਡਿਪੈਂਡ ਕਰਦਾ ਹੈ ਹਰ ਪਰਸਨ ਟੂ ਪਰਸਨ ਕਿਹੜੀ ਬਾਡੀ ਪਾਰਟ ਦੇ ਉੱਤੇ ਇਫੈਕਟ ਆਉਂਦਾ ਹੈ। ਅਸੀਂ ਦੇਖਦੇ ਹਾਂ ਜਿਹੜੇ ਐਲਕੋਹਲ ਵੀ ਲੈਂਦੇ ਆ ਜਾਂ ਅਫੀਮ ਵੀ ਲੈਂਦੇ ਆ, ਕਿਸੇ ਦੀ ਕਿਡਨੀਜ਼ ਤੇ ਇਫੈਕਟ ਆ ਜਾਂਦਾ ਹੈ, ਕਿਸੇ ਦੇ ਲਿਵਰ ਤੇ 100% ਇਫੈਕਟ ਆਉਂਦਾ ਹੈ। ਅਗਰ ਤੁਸੀਂ ਸਮੋਕਿੰਗ ਕਰਦੇ ਹੋ, ਜਿਵੇਂ ਅੱਜ ਕੱਲ੍ਹ ਹੁੱਕਾ, ਵੇਪ ਹੈ, ਬਹੁਤ ਚੱਲ ਗਿਆ, ਉਹਦੇ ਨਾਲ ਤੁਹਾਡੇ ਲੰਗਸ ਡੈਮੇਜ ਹੋ ਜਾਂਦੇ ਆ।
ਕਿਸੇ ਵੀ ਨਸ਼ੇ ਦਾ ਕੋਈ ਫਾਇਦਾ ਨਹੀਂ, ਉਹ ਤੁਹਾਡੀ ਬਾਡੀ ਨੂੰ ਡੈਮੇਜ ਹੀ ਕਰ ਰਿਹਾ ਹੈ।
ਪਰ ਜੇ ਆਪਾਂ ਕਿਸੇ ਮੁੰਡੇ ਨੂੰ ਕਹਿ ਦਈਏ ਨਾ ਜਾਂ ਕੁੜੀ ਨੂੰ ਕਹਿ ਦਈਏ ਵੀ ਤੁਸੀਂ ਹੁੱਕਾ ਲੈਂਦੇ ਹੋ, ਕਹਿੰਦੇ ਅਸੀਂ ਕਿਹੜਾ ਦੂਜਾ ਹੁੱਕਾ ਲੈਂਦੇ, ਅਸੀਂ ਤਾਂ ਫਲੇਵਰਡ ਲੈਂਦੇ ਆ।
It is all myth. ਨਸ਼ਾ ਨਸ਼ਾ ਹੀ ਹੈ। ਉਹ ਕਿਸੇ ਨਾ ਕਿਸੇ ਰੂਪ 'ਚ ਤੁਹਾਡੀ ਬਾਡੀ ਦੇ ਅੰਦਰ ਜਾ ਰਿਹਾ ਹੈ, ਤੁਹਾਨੂੰ ਐਡਿਕਟ ਕਰ ਰਿਹਾ ਹੈ। ਅਗਰ ਤੁਸੀਂ ਅੱਜ ਰਾਤੀ ਵੇਪ ਕੀਤਾ ਹੈ ਜਾਂ ਤੁਸੀਂ ਹੁੱਕਾ ਲਿੱਤਾ ਹੈ, ਤੁਹਾਡਾ ਅਗਲੇ ਦਿਨ ਫਿਰ ਆਫਟਰ 24 ਆਵਰਸ ਉਸ ਚੀਜ਼ ਨੂੰ, ਉਹ ਨਸ਼ਾ ਦੁਬਾਰਾ ਕਰਨ ਤੇ ਦਿਲ ਕਰੇਗਾ। ਉਹ ਆਪੇ ਤੁਹਾਡਾ ਉਹ ਬਾਡੀ ਕਲੌਕ ਸੈੱਟ ਹੋ ਜਾਏਗਾ। It's not healthy. ਇਹ ਤੁਸੀਂ ਐਡਿਕਸ਼ਨ ਦੇ ਵਿੱਚ ਜਾ ਰਹੇ ਹੋ।